ਨਮਸਕਾਰ, dainiksavera TV ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ ਤੇ ਇਸ ਵੇਲੇ ਇੱਕ ਵੱਡੇ ਮੁੱਦੇ ਤੇ ਗੱਲਬਾਤ ਕਰਨ ਜਾ ਰਹੇ ਹਾਂ। ਦਰਅਸਲ ਪਿਛਲੇ ਦਿਨੀ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਇੱਕ ਫਰਮਾਨ ਜਾਰੀ ਕੀਤਾ ਗਿਆ ਸੀਗਾ ਕਿ ਜਿੰਨੇ ਵੀ ਗੁਰਦੁਆਰਿਆਂ ਸਾਹਿਬ ਜਾਂ ਧਾਰਮਿਕ ਸਥਾਨਾਂ ਤੇ ਨਿਸ਼ਾਨ ਸਾਹਿਬ ਸੁਸ਼ੋਭਿਤ ਨੇ, ਉਹਨਾਂ ਦੇ ਚੋਲਿਆਂ ਦਾ ਰੰਗ ਬਦਲਿਆ ਜਾਵੇ।
Punjab ਦਾ ਕੋਈ ਵੀ ਗਰੀਬ ਪਰਿਵਾਰ ਦਾ ਬੱਚਾ ਹੁਣ ਚੰਗੀ ਸਿੱਖਿਆ ਲਈ ਵਾਂਝਾ ਨਹੀਂ ਰਹੇਗਾ। Punjab ਦੇ ਭਵਿੱਖ ਨੂੰ ਨਿਖਾਰਨ ਲਈ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ Punjab ਸਰਕਾਰ ਨੇ 2 ਸਾਲ ਵਿੱਚ ਸਿੱਖਿਆ ਦੇ ਖੇਤਰ 'ਚ ਕ੍ਰਾਂਤੀਕਾਰੀ ਬਦਲਾਅ ਲਿਆਂਦਾ ਹੈ।
ਸੋ ਅਸੀਂ ਜੇ ਬੱਚਿਆਂ ਨੂੰ ਮਾਹੌਲ ਦੇਵਾਂਗੇ, ਅਸੀਂ ਜੇ ਬੱਚਿਆਂ ਨੂੰ ਜਿਹੜਾ ਉਡਾਨਾਂ ਵਾਸਤੇ ਰਨਵੇ ਦੇਵਾਂਗੇ, ਤਾਂ ਮੈਨੂੰ ਉਮੀਦ ਹੈ ਕਿ ਉਹ ਇਕੱਲੇ ਆਪਣਾ ਜਾਂ ਪਿੰਡ ਦਾ ਜਾਂ Punjab ਦਾ ਨਹੀਂ, ਦੇਸ਼ ਦਾ ਨਾਮ ਰੋਸ਼ਨ ਕਰਨਗੇ।
ਹੁਣ ਚੰਗੀ ਸਿੱਖਿਆ ਲਈ ਮਹਿੰਗੇ ਪ੍ਰਾਈਵੇਟ ਸਕੂਲਾਂ 'ਚ ਨਹੀਂ ਜਾਣਾ ਪੈ ਰਿਹਾ, ਬਲਕਿ ਸਰਕਾਰੀ ਸਕੂਲਾਂ 'ਚ ਹੀ ਸਾਰੀਆਂ ਸਹੂਲਤਾਂ ਮਿਲ ਰਹੀਆਂ ਨੇ।
ਪ੍ਰਾਈਵੇਟ ਅਤੇ ਸਰਕਾਰੀ ਸਕੂਲ ਦੇ ਵਿੱਚ ਕਾਫੀ ਡਿਫਰੈਂਸ ਮੰਨਿਆ ਜਾਂਦਾ ਸੀ, ਬਟ ਹੁਣ ਆਪਾਂ ਜੇ ਕਹੀਏ, ਹੁਣ ਤਾਂ ਸਰਕਾਰੀ ਸਕੂਲ ਬਹੁਤ ਜ਼ਿਆਦਾ ਵਧੀਆ ਬਣ ਚੁੱਕਿਆ ਪ੍ਰਾਈਵੇਟ ਸਕੂਲ ਦੇ ਨਾਲੋਂ। ਸਰਕਾਰ ਨੇ ਜਿਹਦੇ ਵਿੱਚ ਹੁਣ ਕਾਫੀ ਵਧੀਆ ਇਨਫਰਾਸਟਰਕਚਰ ਵੀ ਦਿੱਤਾ, ਪ੍ਰੋਜੈਕਟਰ ਬੇਸ ਸਟੱਡੀ ਵੀ ਦਿੱਤੀ ਹੋਈ ਹੈ। ਇਹਨਾਂ ਟੀਚਰਸ ਦੀ ਮੈਥਡੋਲੋਜੀ ਬਹੁਤ ਵਧੀਆ ਹੈਗੀ ਹੈ ਇੱਥੇ ਦੇ।
ਜਦੋਂ ਮੈਨੂੰ ਮੇਰੇ ਪੇਰੈਂਟਸ ਨੇ ਇਸ ਗੌਰਮੈਂਟ ਸਕੂਲ ਦੇ ਵਿੱਚ ਪਾਇਆ ਤਾਂ ਉਦੋਂ ਮੈਨੂੰ ਵੀ ਸੀਗਾ ਕਿ ਉਹਨਾਂ ਨੇ ਮੈਨੂੰ ਪ੍ਰਾਈਵੇਟ ਸਕੂਲ ਵਿੱਚ ਕਿਉਂ ਨਹੀਂ ਪਾਇਆ। ਹੁਣ ਮੈਨੂੰ ਪਤਾ ਲੱਗ ਰਿਹਾ ਹੈ ਕਿ ਇਹ ਸਕੂਲ ਪ੍ਰਾਈਵੇਟ ਸਕੂਲਸ ਨਾਲੋਂ ਵੀ ਕਿਤੇ ਜ਼ਿਆਦਾ ਵਧੀਆ ਹੈਗਾ।
ਸੂਬੇ 'ਚ 118 ਸਕੂਲ ਆਫ ਐਮੀਨੈਂਸ ਦੀ ਸ਼ੁਰੂਆਤ ਕੀਤੀ ਗਈ, ਜਿਸ 'ਚ ਆਧੁਨਿਕ ਕਲਾਸਰੂਮ, ਲਾਇਬ੍ਰੇਰੀ, ਲੈਬੋਰੇਟਰੀ, ਖੇਡ ਮੈਦਾਨਾਂ ਦਾ ਇੰਤਜ਼ਾਮ ਕੀਤਾ ਗਿਆ, ਜਦੋਂ ਕਿ ਟੈਕਨੋਲੋਜੀ ਪੱਖੋਂ ਵੀ ਮੋਹਰੀ ਬਣਾਉਣ ਲਈ ਹਰ ਸੰਭਵ ਯਤਨ ਕੀਤੇ ਜਾ ਰਹੇ ਹਨ। ਇੰਨਾ ਹੀ ਨਹੀਂ, ਵਿਸ਼ੇਸ਼ ਟ੍ਰੇਨਿੰਗ ਸੈਮੀਨਾਰਾਂ ਲਈ ਪ੍ਰਿੰਸੀਪਲਾਂ ਨੂੰ ਵਿਦੇਸ਼ ਵੀ ਭੇਜਿਆ ਗਿਆ।
ਤੇ ਪਿਛਲੇ ਦਿਨੀ SGPC ਨੇ ਇਹ ਕੰਮ ਸ਼ੁਰੂ ਵੀ ਕਰ ਦਿੱਤਾ ਸੀਗਾ ਤੇ 16 ਥਾਵਾਂ ਤੇ ਲੱਗੇ ਹੋਏ ਨਿਸ਼ਾਨ ਸਾਹਿਬ ਦੇ ਚੋਲੇ ਬਦਲ ਦਿੱਤੇ ਗਏ ਸੀ। ਲੇਕਿਨ ਇਸ 'ਚ ਇੱਕ ਨਵਾਂ ਮੋੜ ਉਦੋਂ ਆ ਗਿਆ ਜਦੋਂ ਇੰਗਲੈਂਡ ਅਤੇ ਗ੍ਰੀਸ ਦੀਆਂ ਕਮੇਟੀਆਂ ਨੇ ਅਜਿਹਾ ਕਰਨ ਤੋਂ ਇਨਕਾਰ ਕਰ ਦਿੱਤਾ। ਇਸ ਬਾਰੇ ਪੂਰੀ ਗੱਲਬਾਤ, ਪੂਰੀ ਡਿਟੇਲ ਕਿ ਅਜਿਹਾ ਕਿਉਂ ਹੋਇਆ, ਇਹ ਲੈਣ ਵਾਸਤੇ ਅਸੀਂ ਗੱਲਬਾਤ ਕਰਨ ਜਾ ਰਹੇ ਹਾਂ। ਮੇਰੇ ਸਹਿਯੋਗੀ ਨੇ ਪਰਮਿੰਦਰ ਵਰਿਆਣਾ, ਉਹਨਾਂ ਨਾਲ ਗੱਲਬਾਤ ਕਰਾਂਗੇ। ਉਹ ਦੱਸਣਗੇ ਕਿ ਪੂਰਾ ਇਹ ਮਸਲਾ ਹੈ ਕੀ ਹੈ ਔਰ ਆਖਿਰ ਅਚਾਨਕ ਕੁਝ ਕਮੇਟੀਆਂ ਨੇ ਇਨਕਾਰ ਕਿਉਂ ਕਰ ਦਿੱਤਾ। ਪਰਮਿੰਦਰ ਵਰਿਆਣਾ ਜੀ, ਤੁਹਾਡਾ ਸਵਾਗਤ ਹੈ ਜੀ। ਤੁਸੀਂ ਸਭ ਤੋਂ ਪਹਿਲਾਂ ਇਹ ਦੱਸੋ ਕਿ ਇਹ ਪੂਰਾ ਮਸਲਾ ਦੱਸੋ ਕਿ ਕੀ ਹੈ, ਕਿ ਰੰਗ ਬਦਲਣ ਦੀ ਲੋੜ ਕਿਉਂ ਪਈ ਔਰ ਜੇ ਰੰਗ ਬਦਲ ਵੀ ਦਿੱਤੇ ਹੈ ਤੇ ਕੁਝ ਕਮੇਟੀਆਂ ਜਿਹੜੀਆਂ, ਹਾਲਾਂਕਿ ਇੰਗਲੈਂਡ ਦੇ ਵਿੱਚ ਉਹਨਾਂ ਨੇ ਸਪਸ਼ਟ ਕੀਤਾ ਕਿ ਘੱਟੋ ਘੱਟ 1000 ਗੁਰਦੁਆਰੇ ਇੰਗਲੈਂਡ 'ਚ ਨੇ, ਗੁਰਦੁਆਰਾ ਸਾਹਿਬ ਇੰਗਲੈਂਡ 'ਚ ਨੇ ਤੇ 300 ਗ੍ਰੀਸ ਦੇ ਵਿੱਚ ਨੇ, ਤੇ ਇਹ ਬੜਾ ਵੱਡੀ ਗਿਣਤੀ ਹੋ ਗਈ, ਕਮੇਟੀਆਂ ਵੱਡੀਆਂ ਹੋ ਗਈਆਂ ਉਹ, ਤੇ ਉਹਨਾਂ ਨੇ ਇਨਕਾਰ ਕਿਉਂ ਕਰ ਦਿੱਤਾ?
ਜੀ, ਸਭ ਤੋਂ ਪਹਿਲਾਂ ਤਾਂ ਇਹਦੇ ਪਿਛੋਕੜ ਦੇ ਵਿੱਚ ਜਾਣ ਦੀ ਲੋੜ ਆ। ਸਾਰੇ ਦਰਸ਼ਕ ਜਿਹੜੇ ਆ ਇਸ ਸਮੇਂ dainiksavera TV ਜਿਹੜੇ ਦੇਖ ਰਹੇ ਨੇ, ਇਹ ਸਮਝਣਾ ਹੋਏਗਾ ਕਿ ਇਹ ਮਸਲਾ ਆਖਰ ਇਹ ਕਿੱਥੋਂ ਸ਼ੁਰੂ ਹੋਇਆ। 2019 1920-25 ਦੇ ਤਕਰੀਬਨ ਜਿਹੜੀ ਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੋਂਦ ਵਿੱਚ ਆਈ ਤੇ ਜਦੋਂ ਗੁਰਦੁਆਰਿਆਂ ਦਾ ਪ੍ਰਬੰਧ ਜਿਹੜਾ ਆਪਣੇ ਹੱਥਾਂ ਦੇ ਵਿੱਚ ਲਿਆ ਮਹੰਤਾਂ ਕੋਲੋਂ, ਤੇ ਉਸ ਸਮੇਂ ਇਹ ਜਿਹੜਾ ਇੱਕ ਮਸਲਾ ਸੀਗਾ ਸਿੱਖ ਰਹਿਤ ਮਰਿਆਦਾ ਦਾ। ਉਸ ਸਮੇਂ ਫਿਰ ਜਿਹੜੇ ਪੂਰਨ ਸੰਤ ਸਮਾਜ ਜਾਂ ਹੋਰ ਸਾਰੇ ਜਿੰਨੇ ਵੀ ਧਾਰਮਿਕ ਆਗੂ ਸੀਗੇ ਉਸ ਸਮੇਂ ਜਿਹੜੇ ਆ ਉਹਨਾਂ ਨੇ ਇੱਕ ਕਮੇਟੀ ਬਣਾਈ ਸੀ ਜਿਹਦੇ ਵਿੱਚ ਇੱਕ ਰਹਿਤ ਮਰਿਆਦਾ ਜਿਹੜੀ ਆ ਉਹ ਕਾਇਮ ਕੀਤੀ ਸੀ। ਉਸ ਰਹਿਤ ਮਰਿਆਦਾ ਨੂੰ ਪ੍ਰਮਾਣਿਤ ਰਹਿਤ ਮਰਿਆਦਾ ਦੇ ਤੌਰ ਦੇ ਉੱਤੇ ਕਿਹਾ ਜਾਂਦਾ, ਜਿਹਨੂੰ ਕਿ 1938 ਦੇ ਵਿੱਚ ਲਾਗੂ ਕੀਤਾ ਗਿਆ ਔਰ ਉਹ ਰਹਿਤ ਮਰਿਆਦਾ ਦੇ ਮੁਤਾਬਕ ਹੀ ਤਕਰੀਬਨ ਸਾਰਾ ਕੁਝ ਚੱਲਦਾ ਰਿਹਾ। ਲੇਕਿਨ ਕਿਉਂਕਿ ਹੌਲੀ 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 ਜਿਹੜਾ ਆ ਸ਼ੁਰੂਆਤੀ ਦੌਰ ਦੇ ਉੱਤੇ ਪਹਿਲਾਂ ਇਹ ਹੀ ਕਲਰ ਹੁੰਦਾ ਸੀ, ਲੇਕਿਨ ਆਹਿਸਤਾ ਆਹਿਸਤਾ ਜਿਹੜਾ ਆ ਇਹ ਕਲਰ ਬਦਲਦਾ ਬਦਲਦਾ ਕੇਸਰੀ ਜਿਹੜਾ ਕਲਰ ਹੋ ਗਿਆ। ਤੇ ਹੁਣ ਕਿਉਂਕਿ ਪਿਛਲੇ ਦਿਨੀ ਮੇਰੀ ਜਿਹੜੀ ਆ ਇਹ ਫਰਮਾਨ ਜਾਰੀ ਕੀਤਾ, ਫਰਮਾਨ ਵੀ ਨਹੀਂ ਕਹਿ ਸਕਦੇ, ਉਹਨਾਂ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਕਿਹਾ ਕਿ ਤੁਸੀਂ ਜਿਹੜਾ ਆ ਰਹਿਤ ਮਰਿਆਦਾ ਦੇ ਤੌਰ ਦੇ ਉੱਤੇ ਜਿਹੜਾ ਤੁਹਾਡਾ ਰਹਿਤ ਮਰਿਆਦਾ ਉਹਦੇ ਮੁਤਾਬਕ ਤੁਸੀਂ ਜਿਹੜਾ ਆ ਇਹ ਨਿਸ਼ਾਨ ਸਾਹਿਬ ਦੇ ਜਿਹੜੇ ਆ ਚੋਲੇ ਜਿਹੜੇ ਆ ਉਹ ਬਦਲੋ। ਉਹਦੇ ਵਿੱਚ ਇੱਕ ਜਿਹੜਾ ਆ ਕੇਸਰੀ ਰੰਗ ਤੋਂ ਸੁਰਮਈ ਤੇ ਦੂਸਰਾ ਬਸੰਤੀ ਕਲਰ ਜਿਹੜਾ ਆ ਉਹ ਅਡਾਪਟ ਕਰਨ ਲਈ ਉਹਨਾਂ ਨੇ ਕਿਹਾ ਵੀ ਨਿਸ਼ਾਨ ਸਾਹਿਬ ਦਾ ਇਹ ਕਰੋ। ਖਾਸ ਕਰ ਫਿਰ ਉੱਤੇ ਜਿਹੜੇ ਨਿਸ਼ਾਨ ਸਾਹਿਬ ਦੇ ਉੱਤੇ ਖੰਡੇ ਲੱਗੇ ਹੁੰਦੇ ਉਹਦੇ ਸੰਬੰਧੀ ਵੀ ਹਦਾਇਤ ਜਾਰੀ ਕੀਤੀ ਵੀ ਇਹ ਜਿਹੜਾ ਆ ਖੰਡੇ ਦਾ ਕਿਹੜੇ ਕਿਹੜੇ ਖੰਡੇ ਲੱਗ ਸਕਦੇ ਨੇ। ਸੋ ਇਹਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਤੁਰੰਤ ਮੰਨਦਿਆਂ ਜਿਹੜਾ ਆ ਉਹ ਲਾਗੂ ਕਰ ਦਿੱਤਾ। ਇਸ ਸੰਬੰਧੀ ਮੇਰੀ ਥੋੜਾ ਸਮੇਂ ਪਹਿਲਾਂ ਹੀ ਸ਼੍ਰੋਮਣੀ ਕਮੇਟੀ ਦੇ ਜਨਰਲ ਸਕੱਤਰ ਜਿਹੜੇ ਆ ਭਾਈ ਰਜਿੰਦਰ ਸਿੰਘ ਮਹਿਤਾ ਤੇ ਅਕਾਲੀ ਨੇਤਾ ਜਿਹੜੇ ਨੇ ਕਰਨੈਲ ਸਿੰਘ ਪੀਰ ਮੁਹੰਮਦ, ਉਹਨਾਂ ਨਾਲ ਗੱਲ ਹੋਈ ਆ ਔਰ ਉਹਨਾਂ ਨੇ ਇਸ ਬਦਲਣ ਦਾ ਪਿਛੋਕੜ ਦੱਸਿਆ ਕਿ ਪਿਛਲੇ ਕੁਝ ਸਾਲਾਂ ਤੋਂ ਜਿਹੜਾ ਨਾ SGPC ਦੇ ਉੱਤੇ ਇਸ ਤਰ੍ਹਾਂ ਦੇ ਇਲਜ਼ਾਮ ਲੱਗ ਰਹੇ ਸੀਗੇ ਕਿ ਇਹ ਨਾਗਪੁਰ ਤੋਂ ਆਦੇਸ਼ ਲੈਂਦੀ ਆ ਔਰ RSS ਦੀ ਜਿਹੜੀ ਆ ਵੱਡੀ ਇਹਦੇ ਵਿੱਚ ਦਖਲਅੰਦਾਜ਼ੀ ਆ, ਉਹਨਾਂ ਦਾ ਇਹ ਕਹਿਣਾ ਸੀਗਾ। ਔਰ ਉਹਦੇ ਤੋਂ ਕਿਉਂਕਿ ਇਹਦੇ ਸੰਬੰਧੀ ਪਹਿਲਾਂ ਵੀ ਕਈ ਵਾਰੀ ਕੰਟਰੋਵਰਸੀ ਜਿਹੜੀ ਆ ਹੁੰਦੀ ਰਹੀ, RSS ਇਹ ਗੱਲ ਕਹਿੰਦੀ ਰਹੀ ਆ ਕਿ ਜਿਹੜੀ ਸਿੱਖ ਕੌਮ ਆ ਇਹ ਹਿੰਦੂ ਕੌਮ ਦਾ ਪਾਰਟ ਆ ਇਹ, ਜਦ ਕਿ ਅਕਾਲ ਤਖਤ ਸਾਹਿਬ ਦੇ ਜਿਹੜੇ ਪਹਿਲੇ ਜਥੇਦਾਰ ਸੀ ਜਾਂ ਤਮਾਮ ਜਥੇਦਾਰ ਇਹ ਸਪਸ਼ਟ ਕਰਦੇ ਰਹੇ ਅਕਾਲ ਤਖਤ ਸਾਹਿਬ ਦੇ ਵੀ ਕਿ ਸਿੱਖ ਇੱਕ ਵੱਖਰੀ ਤੇ ਵਿਲੱਖਣ ਕੌਮ ਆ।
ਔਰ ਉਹਦੇ ਤਹਿਤ ਹੀ ਇਹਨਾਂ ਨੇ ਇਹ ਫੈਸਲਾ ਲਿਆ ਵੀ ਅਸੀਂ ਜਿਹੜਾ ਆ ਸਾਡਾ ਉਸ ਗੱਲ ਨਾਲ ਕੋਈ ਲੈਣਾ ਦੇਣਾ ਨਹੀਂ ਆ, RSS ਨਾਲ ਕੋਈ ਲੈਣਾ ਦੇਣਾ ਨਹੀਂ, ਕਿਉਂਕਿ ਭਗਵਾਕਰਨ ਦੀ ਤੌਰ ਦੇ ਉੱਤੇ ਜਿਹੜੀ ਗੱਲ ਚੱਲਦੀ ਸੀ ਉਹਨੂੰ ਲੈ ਕੇ ਫਿਰ ਇਹਨਾਂ ਨੇ ਇਹ ਫੈਸਲਾ ਲਿਆ ਵੀ ਘੱਟੋ ਘੱਟ ਜਿਹੜਾ ਸਿੱਖਾਂ ਦਾ ਇਹ ਵੱਖਰਾ ਜਿਹੜਾ ਕਲਰ ਪਹਿਲਾਂ ਤੋਂ ਹੀ ਪ੍ਰਵਾਨਿਤ ਆ ਉਹਨੂੰ ਲਾਗੂ ਕੀਤਾ ਜਾਵੇ ਤਾਂ ਜੋ ਭਰਮ ਭੁਲੇਖੇ ਜਿਹੜੇ ਆ ਦੂਰ ਹੋ ਜਾਣ। ਔਰ ਜਿੱਥੇ ਤੱਕ ਰਹੀ ਗੱਲ ਇੰਗਲੈਂਡ ਦੇ ਗੁਰਦੁਆਰਿਆਂ ਦੀ, ਉੱਥੇ ਵੀ ਕੱਲ੍ਹ ਵੀ ਇਸ ਨੂੰ ਲੈ ਕੇ ਬੜਾ ਵਿਵਾਦ ਜਿਹੜਾ ਉੱਠਿਆ ਸੀਗਾ ਕਿ ਇੰਗਲੈਂਡ ਤੋਂ ਇੱਕ ਸਟੇਟਮੈਂਟ ਲੱਗੀ ਸੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਵੀਰ ਸਿੰਘ ਹੁਣਾਂ ਦੀ ਕਿ ਉਹਨਾਂ ਨੇ ਉੱਥੇ ਜਾ ਕੇ ਇਹ ਸਟੇਟਮੈਂਟ ਦਿੱਤੀ ਕਿ ਮੈਂ ਇੱਦਾਂ ਦਾ ਕੋਈ ਹੁਕਮਨਾਮਾ ਜਾਰੀ ਨਹੀਂ ਕੀਤਾ। ਲੇਕਿਨ ਬਾਅਦ ਵਿੱਚ ਉਹਨਾਂ ਦੀ ਅੱਜ ਕੱਲ੍ਹ ਜਿਹੜੀ ਆ ਸ਼ਾਮੀ ਸਟੇਟਮੈਂਟ ਆਈ ਵੀ ਮੈਂ ਇਸ ਤਰ੍ਹਾਂ ਦੀ ਇੰਗਲੈਂਡ ਦੇ ਵਿੱਚ ਕੋਈ ਸਟੇਟਮੈਂਟ ਨਹੀਂ ਦਿੱਤੀ, ਮੈਂ ਇਸ ਗੱਲ ਤੋਂ ਪਰੇ ਨਹੀਂ ਹਟਿਆ। ਲੇਕਿਨ ਉਹਨਾਂ ਨੇ ਇਹ ਗੱਲ ਜ਼ਰੂਰ ਕਹੀ ਆ ਕਿ ਮੈਂ ਕੋਈ ਆਦੇਸ਼ ਨਹੀਂ ਦਿੱਤਾ, ਮੈਂ ਤਾਂ ਸਿੰਪਲ SGPC ਨੂੰ ਇਹ ਕਿਹਾ ਕਿ ਤੁਸੀਂ ਜਿਹੜਾ ਆ ਲਿਖਤੀ ਕੋਈ ਫਰਮਾਨ ਨਹੀਂ ਕਿਹਾ ਵੀ ਉਹਨਾਂ ਵੀ ਤੁਸੀਂ ਇਹਨੂੰ ਲਾਗੂ ਕਰੋ। ਲੇਕਿਨ ਜਿਹੜੀ ਬਲਦੇਵ ਸਿੰਘ ਪੰਜ ਪਿਆਰਿਆਂ ਦੀ ਜਿਹੜੀ ਗੱਲ ਆ ਉਹ ਉਹਨਾਂ ਬਾਰੇ ਉਹਨਾਂ ਨੇ ਪਹਿਲਾਂ ਵੀ ਇਹ ਕਹਿੰਦਾ ਕਿ ਇਹ ਹਮੇਸ਼ਾ ਹੀ SGPC ਦੇ ਉਲਟ ਚੱਲਦੇ ਰਹੇ ਨੇ। ਪਹਿਲਾਂ ਜਦੋਂ ਕੈਲੰਡਰ ਦੀ ਗੱਲ ਆਈ ਸੀਗੀ ਉਹਦੇ ਵਿੱਚ ਵੀ ਇਹਨਾਂ ਨੇ ਭੰਬਲ ਭੂਸਾ ਪਾਉਣ ਦੀ ਕੋਸ਼ਿਸ਼ ਕੀਤੀ ਆ। ਉਹ ਸਿਧਾਂਤਕ ਤੌਰ ਤੇ ਹੀ ਉੱਤੇ ਸ਼੍ਰੋਮਣੀ ਕਮੇਟੀ ਦੇ ਖਿਲਾਫ ਚੱਲਦੇ ਨੇ, ਹਰ ਵਾਰੀ ਚੱਲਦੇ ਨੇ। ਉਹਨਾਂ ਨੇ ਇਹ ਵੀ ਕਿਹਾ ਕਿ ਸਾਰੇ ਇੰਗਲੈਂਡ ਦੇ ਗੁਰਦੁਆਰੇ ਨਹੀਂ ਆ, ਬਹੁਤ ਸਾਰੇ ਜਿਹੜੇ ਸਮਰਪਿਤ ਨੇ ਅਕਾਲ ਤਖਤ ਸਾਹਿਬ ਲਈ, ਕੁਛ ਇੱਕ ਦੋ ਹੋ ਸਕਦੇ ਜਿੱਥੇ ਉਹਨਾਂ ਦਾ ਇਨਫਲੂਐਂਸ ਹੋਵੇ, ਲੇਕਿਨ ਸਾਰੇ ਪਾਸੇ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਆ। ਉਹਨਾਂ ਦਾ ਮੰਨਣਾ ਕਿ ਸਾਡੀ ਵੀ ਸਾਰੇ ਜਿੰਨੇ ਵੀ ਉੱਥੇ ਦੀਆਂ ਕਮੇਟੀਆਂ ਨੇ ਉਹਨਾਂ ਨਾਲ ਗੱਲਬਾਤ ਚੱਲ ਰਹੀ ਆ। ਉਹ ਕਹਿੰਦੇ ਜਾਂ ਤਾਂ ਕੋਈ ਮੀਟਿੰਗ ਕੀਤੀ ਹੋਵੇ ਤੇ ਅਸੀਂ ਇਹਨਾਂ ਨੂੰ ਨਹੀਂ ਬੁਲਾਇਆ ਤੇ ਉਹਨਾਂ ਨੂੰ ਬੁਲਾਇਆ, ਅਕਾਲ ਤਖਤ ਸਾਹਿਬ ਵੱਲੋਂ ਕਿਹਾ ਗਿਆ ਤੇ ਸ਼੍ਰੋਮਣੀ ਕਮੇਟੀ ਨੇ ਉਹਨੂੰ ਲਾਗੂ ਕਰ ਦਿੱਤਾ, ਜਦ ਕਿ ਉਹ ਜਿਹੜਾ ਉਹਨਾਂ ਦਾ ਸ਼੍ਰੋਮਣੀ ਕਮੇਟੀ ਤੇ ਇਤਰਾਜ਼ ਹੋਣਾ ਹੀ ਨਹੀਂ ਚਾਹੀਦਾ, ਕਿਉਂਕਿ ਉਹ ਗੁਰਦੁਆਰਾ ਸਾਹਿਬ ਸ਼੍ਰੋਮਣੀ ਕਮੇਟੀ ਦੇ ਅਧੀਨ ਆਉਂਦੇ ਹੀ ਨਹੀਂ ਹੈ, ਉਹ ਉਹਨਾਂ ਦੀਆਂ ਲੋਕਲ ਕਮੇਟੀਆਂ ਨੇ। ਲੇਕਿਨ ਉਹਨਾਂ ਨੇ ਅਕਾਲ ਤਖਤ ਸਾਹਿਬ ਨੂੰ ਦੇਖਣਾ ਆ, ਨਾ ਕਿ ਉਹਨਾਂ ਨੇ ਸ਼੍ਰੋਮਣੀ ਕਮੇਟੀ ਨੂੰ ਦੇਖਣਾ। ਅਕਾਲ ਤਖਤ ਸਾਹਿਬ ਦੇ ਜਥੇਦਾਰ ਵੱਲੋਂ ਜੇ ਗੱਲ ਕਹੀ ਗਈ ਆ ਤੇ ਉਹ ਉਹਨਾਂ ਨੂੰ ਮੰਨਣਾ ਚਾਹੀਦਾ ਆ। ਔਰ ਇਹ ਗੱਲ ਰਜਿੰਦਰ ਸਿੰਘ ਮਹਿਤਾ ਹੁਣਾਂ ਨੇ ਵੀ ਕਹੀ ਆ ਵੀ ਇਹ ਅਕਾਲ ਤਖਤ ਸਾਹਿਬ ਦਾ ਹੁਕਮ ਆ ਔਰ ਇਹ ਪੁਰਾਣੀ ਰਹਿਤ ਮਰਿਆਦਾ ਆ, 1938 ਦੀ ਰਹਿਤ ਮਰਿਆਦਾ। ਹੁਣ ਤਾਂ ਕੋਈ ਇੱਦਾਂ ਦਾ ਜਾਂ ਕੋਈ ਹੁਣ ਪਿੱਛੇ ਮੀਟਿੰਗ ਹੋਈ ਹੋਵੇ, ਕੋਈ ਵਿੱਚ ਉਹਦੇ ਵਿੱਚ ਫੈਸਲਾ ਲਿਆ ਹੋਵੇ ਤਾਂ ਉਹ ਇਹ ਗੱਲ ਕਹਿ ਸਕਦੇ ਆ ਕਿ ਮੀਟਿੰਗ ਹੋਈ ਆ ਜੀ, ਸਾਨੂੰ ਸਾਡਾ ਨਹੀਂ ਲਿਆ ਗਿਆ। ਇਹ ਤਾਂ ਇੱਕ ਪੁਰਾਣਾ ਲਾਗੂ ਕੀਤਾ ਗਿਆ ਵੀ ਉਹ ਉਹਨਾਂ ਦਾ ਉੱਥੇ ਆਪਣਾ ਜ਼ਰੂਰ ਕੁਛ ਕਮੇਟੀਆਂ ਤੇ ਹੋ ਸਕਦਾ ਹੈ, ਪਰ ਉਹ ਉਹਨਾਂ ਨੇ ਸਗੋਂ ਉਲਟਾ ਉਹਨਾਂ ਤੇ ਐਲੀਗੇਸ਼ਨ ਲਾਇਆ ਵੀ ਇਹ ਇੱਕ ਗਿਣੀ ਮਿੱਥੀ ਸਾਜ਼ਿਸ਼ ਤਹਿਤ ਜਦੋਂ ਕੈਲੰਡਰ ਦਾ ਮਾਮਲਾ ਆਇਆ ਉਦੋਂ ਵੀ ਇਹਨਾਂ ਨੇ ਸਾਰਾ ਭੰਬਲ ਭੂਸਾ ਪਾਇਆ ਤੇ ਹੁਣ ਵੀ ਉਹ ਜਿਹੜਾ ਇਸੇ ਗੱਲ ਦੇ ਵਿੱਚ ਲੱਗਿਆ। ਔਰ ਜਿਹੜੀ ਸਟੇਟਮੈਂਟ ਛਪੀ ਆ ਅਖਬਾਰਾਂ ਦੇ ਵਿੱਚ, ਉਹ ਉੱਥੋਂ ਉਹਨਾਂ ਨੇ ਹੀ ਜਿਹੜੀ ਆ ਛਪਾਈ ਆ ਜਥੇਦਾਰ ਦੇ ਹਵਾਲੇ ਦੇ ਨਾਲ। ਲੇਕਿਨ ਜਥੇਦਾਰ ਸਾਹਿਬ ਨੇ ਇਹ ਗੱਲ ਸਪਸ਼ਟ ਕਰ ਦਿੱਤੀ ਆ ਵੀ ਮੈਂ ਕੋਈ ਇਦਾਂ ਦੀ ਇੰਗਲੈਂਡ ਦੇ ਵਿੱਚ ਸਟੇਟਮੈਂਟ ਨਹੀਂ ਦਿੱਤੀ ਜਿਹਦੇ ਵਿੱਚ ਮੈਂ ਆਪਣੀ ਕਹੀ ਹੋਈ ਗੱਲ ਤੋਂ ਪਿੱਛੇ ਹਟਦਾ ਹੋਵਾਂ। ਸੋ ਇਹ ਇੱਕ ਮੈਂ ਸਮਝਦਾ ਕਿ ਉੱਥੇ ਜਿਹੜਾ ਆ ਇਹ ਇਹਨਾਂ ਨੂੰ ਖਾਸ ਕਰਕੇ ਅਕਾਲ ਤਖਤ ਸਾਹਿਬ ਦੇ ਜਿਹੜੇ ਜਥੇਦਾਰ ਆ, ਜੇ ਉਹਨਾਂ ਨੇ ਕੋਈ ਗੱਲ ਕਹੀ ਆ ਤੇ ਉਹਨਾਂ ਦੀ ਗੱਲ ਨੂੰ ਗੰਭੀਰਤਾ ਨਾਲ ਲੈਣਾ ਚਾਹੀਦਾ।
ਜੀ, ਸ਼ੁਕਰੀਆ। ਇਹ ਪਰਮਿੰਦਰ ਵਰਿਆਣਾ ਜੀ ਸਨ ਸਾਡੇ ਨਾਲ, ਜਿਹੜੇ ਇਸ ਮਸਲੇ ਦੇ ਵਿੱਚ ਇਸ ਖਾਸ ਜਿਹੜਾ ਮੁੱਦਾ ਉੱਠਿਆ, ਇਹਦੇ ਤੇ ਤਕਨੀਕੀ ਕੁਝ ਗੱਲਾਂ ਉਹਨਾਂ ਨੇ ਦੱਸੀਆਂ ਨੇ। ਜਿਨ੍ਹਾਂ ਦਾ ਨਾਮ ਲਿਆ ਗਿਆ ਕਿ ਜਿਨ੍ਹਾਂ ਨੇ ਇਹ ਮੁੱਦਾ ਚੁੱਕਿਆ ਹੈ, ਉਹ ਪਹਿਲਾਂ ਵੀ ਕਈ ਮੁੱਦੇ ਚੁੱਕ ਚੁੱਕੇ ਨੇ ਔਰ ਜੋ ਵੀ ਫੈਸਲੇ SGPC ਜਾਂ ਅਕਾਲ ਤਖਤ ਸਾਹਿਬ ਵੱਲੋਂ ਲਏ ਜਾਂਦੇ ਨੇ, ਉਹਨਾਂ ਤੇ ਇਹ ਕਿੰਤੂ ਪਰੰਤੂ ਜ਼ਰੂਰ ਕਰਦੇ ਨੇ। ਇਹ ਉਹਨਾਂ ਨੇ ਹਜੇ ਜਿਹੜੀ SGPC ਦੇ ਮੈਂਬਰ ਜਾਂ ਸਕੱਤਰ ਹੋਣਾਂ ਨਾਲ ਉਹਨਾਂ ਦੀ ਗੱਲ ਹੋਈ ਹੈ ਤੇ ਉਹਨਾਂ ਨੇ ਇਹ ਗੱਲ ਕਲੀਅਰ ਕੀਤੀ ਹੈ। ਇਹ ਮਸਲਾ ਅੱਗੇ ਕਿਹੋ ਜਿਹਾ ਰਹੇਗਾ, ਇਹ ਤੁਹਾਨੂੰ ਦੱਸਦੇ ਰਵਾਂਗੇ। ਹੁਣ ਇਜਾਜ਼ਤ ਦਿਓ, ਧੰਨਵਾਦ।